ਸਾਡੇ ਤੋਂ ਤਹਿਸੀਲ ਊਨਾ ਖੋਹੀ ਗਈ, ਫਿਰ ਬਲਾਚੌਰ ਖੋਹਿਆ ਗਿਆ। ਤੇ ਹੁਣ ਕਿ ਗੜ੍ਹਸ਼ੰਕਰ ਦੇ ਏਰੀਏ 'ਚ ਖੁਰਾਲਗੜ੍ਹ ਸਾਹਿਬ ਵੀ ਸਾਡੀ ਇਤਿਹਾਸਿਕ ਸਾਡਾ ਸਥਾਨ ਹੈ ਔਰ ਇਲਾਕੇ ਦੇ ਵਿੱਚ ਉਹਨਾਂ ਦੇ ਪ੍ਰਤੀ ਬਹੁਤ ਸ਼ਰਧਾ, ਔਰ ਅਸੀਂ ਕਦੀ ਨਹੀਂ ਚਾਹਾਂਗੇ ਕਿ ਉਹ ਇਲਾਕਾ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਖੋਹਿਆ ਜਾਵੇ। ਉਸ ਬਣਤਰ ਨੂੰ ਅਸੀਂ ਕਦੀ ਨਹੀਂ ਚਾਹਾਂਗੇ ਕਿ ਉਹਨੂੰ ਬਦਲਿਆ ਜਾਵੇ। ਔਰ ਇਹ ਜੇਕਰ ਬਦਲਿਆ ਜਾਂਦਾ ਹੈ ਤੇ ਇਹ ਨਿੱਤ ਦੀ ਸਮੱਸਿਆ ਸ਼ੁਰੂ ਹੋ ਜਾਣਾ ਪਏਗਾ ਕਿ ਸਾਡਾ ਜ਼ਿਲ੍ਹਾ ਬਣਾਇਆ ਜਾਵੇ। ਤਾਂ ਮੇਰੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਉਹ ਹੋਰ ਜਿਹੜੇ ਜ਼ਰੂਰੀ ਕੰਮ ਆ ਜਾਂ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਲੋਕਾਂ ਨਾਲ, ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਬਾਰੇ ਗੰਭੀਰਤਾ ਨਾਲ ਕੰਮ ਕਰੇ, ਬਜਾਏ ਆਪ ਨਾ ਕੀਤਾ ਜਾਵੇ। ਮੈਂ ਸਾਡੇ ਵਿੱਚ ਸਰਦਾਰ ਸੋਹਣ ਸਿੰਘ ਠੰਡਲ ਸਾਹਿਬ ਦੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਤੌਰ ਬਾਹਰ ਤੋਂ ਨਿਕਲ ਕੇ ਦੇਸ਼ ਦੀਆਂ ਬੁਲੰਦੀਆਂ ਤੱਕ ਪਹੁੰਚੇ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ, ਸਾਡੇ ਵੱਡੇ ਵੀਰ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਰਦਾਰ ਕਪੂਰ ਸਾਹਿਬ ਬੈਠੇ ਨੇ ਔਰ ਕਾਂਗਰਸ ਪਾਰਟੀ ਦੀ ਲਗਭਗ ਪੂਰੀ ਜਿਹੜੀ ਨੁਮਾਇੰਦਗੀ।
ਵਿਸ਼ੇ ਦੇ ਉੱਤੇ ਆਏ ਕਿ ਹੁਸ਼ਿਆਰਪੁਰ ਦਾ ਜਿਹੜਾ ਹੋਰ ਵਿਗਠਨ ਨਾ ਕੀਤਾ ਜਾਵੇ, ਇਸ ਵੱਡੇ ਹੁਸ਼ਿਆਰਪੁਰ ਨੂੰ ਟੁਕੜਿਆਂ 'ਚ ਨਾ ਵੰਡਿਆ ਜਾਵੇ, ਹੋਰ ਛੋਟੇ ਟੁਕੜੇ ਨਾ ਕੀਤੇ ਜਾਣ। ਉਹਦੇ ਬਾਅਦ ਦੇਖ ਰਿਹਾ ਕਿ ਹੁਣ ਮੈਂ ਜਦੋਂ ਆਇਆ ਸੀ ਤਾਂ ਹਾਲ ਬਹੁਤ ਭਰਿਆ ਸੀ, ਹੁਣ ਦੇਖ ਰਿਹਾ ਕਿ ਮੈਂ ਹਾਲ 50% ਰਹਿ ਗਿਆ, ਪਰ ਮੈਂ 50% ਗੱਲ ਨਹੀਂ ਕਿਸ ਤਰੀਕੇ ਨਾਲ ਹੈ। ਜਦੋਂ ਪਾਣੀਆਂ ਦਾ ਮਸਲਾ ਆਇਆ ਸੀ ਹਰਿਆਣੇ ਤੇ ਪੰਜਾਬ ਨੇ ਆਪਣੇ ਪੰਜਾਬੀ ਹੋਣ ਦੇ ਨਾਤੇ ਅਸੀਂ ਪੰਜਾਬ ਨਾਲ ਖੜੀਏ। ਮੈਂ ਪੰਜਾਬ ਦਾ ਪ੍ਰਧਾਨ ਵੀ ਸੀ ਜਦੋਂ ਸ਼ੁਰੂ ਹੋਇਆ ਸੀ ਬਣਾਇਆ, ਮੈਂ ਪੰਜਾਬ ਦੀ ਰਹਿਨੁਮਾਈ ਕਰ ਰਿਹਾ ਤੇ ਸਾਡਾ ਫਰਜ਼ ਵੀ ਪੰਜਾਬ ਦੇ ਲਈ ਖੜਾ ਹੋਣਾ ਹੈ। ਇਸ ਉਹਦੇ ਹਿੱਤ ਦੇ ਵਿੱਚ ਨਹੀਂ, ਔਰ ਆਪਣੀ ਗੱਲ ਕਰਨ ਦਾ ਤਰੀਕਾ ਜਿਹੜਾ ਸੀ ਉਹ ਕੇਂਦਰ ਤੱਕ ਪਹੁੰਚਾਉਣਾ ਸੀ, ਉਹ ਅਸੀਂ ਪਹੁੰਚਾਇਆ ਔਰ ਕੀ ਫੈਸਲਾ ਹੋਇਆ ਉਹ ਜਿਹੜਾ ਠੰਡਲ ਸਾਹਿਬ ਜੀ ਨੇ ਦੱਸਿਆ। ਤੇ ਮੈਂ ਕਿੱਥੇ ਰਹਿਣਾ? ਮੈਂ ਹੁਸ਼ਿਆਰਪੁਰ 'ਚ ਰਹਿਣਾ ਤੇ ਮੇਰੇ ਲਈ ਪਹਿਲਾਂ
ਇਹ ਹੈ ਕਿ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਇਆ ਜਾ ਰਿਹਾ ਹੈ ਔਰ ਇਹਦੇ ਵਿੱਚ ਗੜ੍ਹਸ਼ੰਕਰ ਦਾ ਏਰੀਆ ਹੁਸ਼ਿਆਰਪੁਰ ਤੋਂ ਕੱਟ ਕੇ ਜੋੜਿਆ ਜਾ ਰਿਹਾ ਹੈ। ਆਮ ਲੋਕਾਂ ਦਾ, ਬਾਰ ਦਾ, ਸਮਾਜ ਸੇਵੀ ਸੰਸਥਾਵਾਂ ਸਮੁੱਚੇ ਤੌਰ ਤੇ ਇਹਦਾ ਵਿਰੋਧ ਕਰ ਰਹੀਆਂ ਨੇ ਔਰ ਭਾਰਤੀ ਜਨਤਾ ਪਾਰਟੀ ਇਹਦਾ ਸਾਥ ਦੇਵੇਗੀ, ਕਿਉਂਕਿ ਲੋਕਾਂ ਦੀ ਰਾਏ ਤੋਂ ਬਗੈਰ, ਬਿਨਾਂ ਮਰਜ਼ੀ ਤੋਂ ਕਿਸੇ ਨੂੰ ਇਲਾਕੇ ਨੂੰ ਤੋੜ ਕੇ ਉੱਧਰ ਜੋੜਨਾ ਗਲਤ ਹੋਏਗਾ। ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਜਿਵੇਂ ਸੁਝਾਅ ਦੇ ਰਹੀ ਹੈ, ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ, ਸਾਰੇ ਸੱਤ ਐਮਐਲਏ ਨੇ ਇੱਥੇ ਦੇ, ਸਾਰਿਆਂ ਨੂੰ ਰਲ ਕੇ ਕੋਸ਼ਿਸ਼ ਕਰਨੀ ਚਾਹੀਦੀ ਹੈ ਔਰ ਮੁੱਖ ਮੰਤਰੀ ਨੂੰ ਦੱਸਣਾ ਚਾਹੀਦਾ ਹੈ, ਲੋਕੀ ਇਹਦਾ ਵਿਰੋਧ ਕਰ ਰਹੇ ਨੇ। ਲੋਕਾਂ ਦੇ ਵਿਰੋਧ ਦੇ ਹੁੰਦਿਆਂ ਜ਼ਿਲ੍ਹੇ ਦੇ ਵਿੱਚ ਗੜ੍ਹਸ਼ੰਕਰ ਨੂੰ ਸ਼ਾਮਲ ਕਰਨਾ ਗਲਤ ਹੋਏਗਾ।
ਸਰ, ਅੱਜ ਦਾ ਜੋ ਪ੍ਰੋਗਰਾਮ ਸੀ ਉਸ ਨੂੰ ਲੈ ਕੇ?
ਅੱਜ ਜ਼ਿਲ੍ਹਾ ਬਾਰ ਐਸੋਸੀਏਸ਼ਨ ਵੱਲੋਂ, ਹੁਸ਼ਿਆਰਪੁਰ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ ਪੰਜਾਬ ਸਰਕਾਰ ਦੇ ਉਸ ਅਗੇਂਸਟ, ਕਿ ਸਾਰਿਆਂ ਨੂੰ, ਸਾਡੀਆਂ ਸਾਰੀਆਂ ਪਾਰਟੀਆਂ ਨੂੰ ਸੱਦਿਆ ਸੀ ਕਿ ਪੰਜਾਬ ਨੇ ਜਿਹੜਾ ਇੱਕ ਫੈਸਲਾ ਸ਼ਾਇਦ ਕਰਨ ਜਾ ਰਹੀ ਹੈ, ਜਿਹਦੇ ਬਾਰੇ ਸਪਸ਼ਟ ਸਰਕਾਰ ਨੇ ਹਾਲੇ ਤੱਕ ਕੀਤਾ ਨਹੀਂ। ਅੱਜ ਦਾ ਇਹੀ ਸੀ ਕਿ ਜੇ ਜ਼ਿਲ੍ਹਾ ਅਨੰਦਪੁਰ ਸਾਹਿਬ ਨੂੰ ਬਣਾਉਣਾ ਕਿ ਆਇਆ ਜ਼ਿਲ੍ਹਾ ਅਨੰਦਪੁਰ ਸਾਹਿਬ ਦੇ ਵਿੱਚ ਗੜ੍ਹਸ਼ੰਕਰ ਨੂੰ ਸ਼ਾਮਲ ਕੀਤਾ ਜਾਣਾ ਜਾਂ ਨਹੀਂ। ਜੇ ਜਾਣਾ ਸ਼ਾਮਲ ਕੀਤਾ ਜਾਣ ਦੀ ਕੋਈ ਐਸੀ ਸੂਚਨਾ ਹੈ ਤੇ ਹੁਸ਼ਿਆਰਪੁਰ ਦੇ ਸਾਰੇ ਲੋਕ ਇਸ ਚੀਜ਼ ਦਾ ਵਿਰੋਧ ਕਰਦੇ ਨੇ ਔਰ ਗੜ੍ਹਸ਼ੰਕਰ ਦੇ ਲੋਕ ਵੀ ਇਹਦਾ ਵਿਰੋਧ ਕਰਦੇ ਨੇ ਕਿ ਅਸੀਂ ਹੁਸ਼ਿਆਰਪੁਰ ਨੂੰ ਹੋਰ ਛੋਟਾ ਨਹੀਂ ਹੋਣ ਦਿਆਂਗੇ, ਕਿਉਂਕਿ ਪਹਿਲਾਂ ਹੀ ਬਹੁਤ ਛੋਟਾ ਹੋ ਚੁੱਕਾ ਹੈ। ਸੋ ਲੋਕਾਂ ਦੀਆਂ ਭਾਵਨਾਵਾਂ ਦਾ ਖਿਆਲ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਵੱਲੋਂ ਅਸੀਂ ਉਸ ਬਾਰ ਐਸੋਸੀਏਸ਼ਨ ਦੇ ਸਾਰੇ ਨੁਮਾਇੰਦਿਆਂ ਨੂੰ ਜਿਹੜਾ ਹੈ ਇਹ ਆਸ਼ਵਾਸਨ ਦਿੱਤਾ ਕਿ ਭਾਰਤੀ ਜਨਤਾ ਪਾਰਟੀ ਤੁਹਾਡੇ ਇਸ ਫੈਸਲੇ ਦੇ ਨਾਲ ਖੜ੍ਹੀ ਹੈ ਔਰ ਇਸ ਜ਼ਿਲ੍ਹੇ ਨੂੰ ਹੋਰ ਛੋਟਾ ਕਰਨ ਦੇ ਲਈ ਔਰ ਵਿਸ਼ੇਸ਼ ਰੂਪ ਦੇ ਵਿੱਚ ਕਿ ਜਿਹੜਾ ਅਨੰਦਪੁਰ ਸਾਹਿਬ ਜ਼ਿਲ੍ਹੇ ਦੇ ਵਿੱਚ ਗੜ੍ਹਸ਼ੰਕਰ ਨੂੰ ਕਿਸੇ ਵੀ ਤਰੀਕੇ ਨਾਲ ਸ਼ਾਮਲ ਨਹੀਂ ਕੀਤਾ ਜਾਣਾ ਚਾਹੀਦਾ। ਜੇ ਉਹ
ਅੱਜ ਦਾ ਪ੍ਰੋਗਰਾਮ ਬਾਰ ਐਸੋਸੀਏਸ਼ਨ ਨੇ ਸਾਰੇ ਪੋਲੀਟੀਕਲ ਲੀਡਰਸ ਨੂੰ ਬੁਲਾਇਆ ਸੀ ਤਾਂ ਕਿ ਕੋਈ ਬਾਰ ਐਸੋਸੀਏਸ਼ਨ ਇੱਕ ਮਹੀਨੇ ਤੋਂ ਲਗਾਤਾਰ ਐਜੀਟੇਸ਼ਨ ਕਰ ਰਹੀ ਆ ਕਿ ਜਿਹੜਾ ਹੁਸ਼ਿਆਰਪੁਰ ਦਾ ਸ਼ਹਿਰ ਗੜ੍ਹਸ਼ੰਕਰ ਤਹਿਸੀਲ ਹੈਗੀ ਆ, ਉਹ ਕਿਸੇ ਸੂਰਤ ਤੇ ਵੀ ਦੂਜੇ ਪਾਸੇ ਜ਼ਿਲ੍ਹੇ ਵਿੱਚ ਨਾ ਮਿਲਾਇਆ ਜਾਵੇ, ਅਨੰਦਪੁਰ ਸਾਹਿਬ ਨਾ ਮਿਲਾਇਆ ਜਾਵੇ। ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾ ਦਿੱਤਾ ਜਾਵੇ, ਸਾਰੇ ਨੂੰ ਖੁਸ਼ੀ ਹੋਊਗੀ, ਲੇਕਿਨ ਹੁਸ਼ਿਆਰਪੁਰ ਨੂੰ ਬਿਨਾਂ ਟੱਚ ਕੀਤੇ। ਗੜ੍ਹਸ਼ੰਕਰ ਬੜੇ ਇਤਿਹਾਸਕ ਸਿਟੀ ਹੈ ਔਰ ਹੁਸ਼ਿਆਰਪੁਰ ਦਾ ਪਾਰਟ ਆ। ਹੁਸ਼ਿਆਰਪੁਰ ਪਹਿਲਾਂ ਹੀ ਕਾਫੀ ਵਾਰ ਟੁਕੜੇ ਹੋ ਚੁੱਕੇ ਆ, ਹੋਰ ਟੁਕੜੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਬਾਰ ਐਸੋਸੀਏਸ਼ਨ ਇਹ ਲੜਾਈ ਲੜਦੀ ਰਹੂਗੀ, ਭਾਵੇਂ ਕਿੰਨੀ ਮਰਜ਼ੀ ਸੰਘਰਸ਼ ਚੱਲੇ। ਇਸ ਵਾਸਤੇ ਸਾਰੇ ਪੋਲੀਟੀਕਲ ਪਾਰਟੀਆਂ ਅੱਜ ਆਈਆਂ ਆ, ਐਕਸੈਪਟ ਆਪ ਦੇ ਨੁਮਾਇੰਦੇ ਅੱਜ ਨਹੀਂ ਆਏ, ਔਰ ਉਹਨਾਂ ਨੂੰ ਵੀ ਇੱਕ ਰਿਕੁਐਸਟ ਕਰੂੰਗਾ ਕਿ ਚੱਲਣ ਇਸ ਵੇਲੇ ਸ਼ਹਿਰ ਵਾਲਿਆਂ ਨਾਲ ਚੱਲਣ, ਬਾਰ ਐਸੋਸੀਏਸ਼ਨ ਨਾਲ ਚੱਲਣ, ਤਾਂ ਕਿ ਇਹ ਜਿਹੜਾ ਬਚਿਆ ਜਾ ਸਕੇ ਔਰ ਹਿਸਟੋਰੀਕਲ ਇੰਪੋਰਟੈਂਸ ਰਹਿਣਾ ਚਾਹੀਦਾ।